ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੀ ਕਢਾਈ ਵਾਲੀ ਸਲਵਾਰ ਦੀ ਕਟਾਈ ਕਰਨ ਲੱਗੇ ਹਾਂ ਜੀ। ਪੱਲਿਆਂ ਤੇ ਕਢਾਈ ਆ। ਹਾਂਜੀ, ਤੁਸੀਂ ਦੇਖੋ ਜੀ ਕਢਾਈ ਵਾਲੀ ਸਲਵਾਰ ਦੀ ਕਟਾਈ ਕਿਵੇਂ ਕਰਨੀ ਆ, ਵੀਡੀਓ ਪੂਰੀ ਜ਼ਰੂਰ ਦੇਖਿਓ। ਹਾਂਜੀ, ਕੱਪੜਾ ਸਾਡੇ ਕੋਲ ਹੈਗਾ ਜੀ ਸਾਰਾ ਸਵਾ ਦੋ ਮੀਟਰ। ਹਾਂਜੀ, ਸਲਵਾਰ ਦੀ ਸਾਡੇ ਕੋਲ ਲੰਬਾਈ ਤਿਆਰ ਹੈਗੀ ਜੀ ਪੈਂਤੀ ਇੰਚ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪੱਲਿਆਂ ਦੀ ਕਟਾਈ ਕਰਨੀ ਹੈ ਜੀ। ਆਹ ਦੇਖੋ, ਪੱਲਿਆਂ ਤੇ ਕਢਾਈ ਆ, ਆਪਾਂ ਪੱਲਿਆਂ ਨੂੰ ਮਿਲਾ ਲੈਣਾ ਜੀ, ਕਢਾਈ ਬਰਾਬਰ ਕਰ ਲੈਣੀ। ਹਾਂਜੀ, ਆਪਾਂ ਪੱਲਾ ਤਿਆਰ ਪਾਣਾ ਜੀ ਤੇਰਾਂ ਇੰਚ ਦਾ। ਮੋਹਰੀ ਸਾਡੇ ਕੋਲ ਹੈਗੀ ਆ ਜੀ ਸਾਢੇ ਛੇ ਇੰਚ। ਹਾਂਜੀ, ਆਪਾਂ ਸੱਤ ਇੰਚ ਬੈਲਟ ਦਾ ਰੱਖ ਲੈਣਾ। ਬੈਲਟ ਦਾ ਰੱਖ ਕੇ, ਹਾਂਜੀ, ਆਹ ਦੇਖੋ, ਆਪਾਂ ਸੱਤ ਇੰਚ ਦੀ ਬੈਲਟ ਰੱਖ ਲਈ। ਉਸ ਤੋਂ ਬਾਅਦ ਆਪਾਂ ਲੰਬਾਈ ਸਾਡੇ ਕੋਲ ਸਲਵਾਰ ਦੀ ਜੀ ਪੈਂਤੀ ਇੰਚ ਤਿਆਰ ਆ, ਪੈਂਤੀ ਤੇ ਤੁਸੀਂ ਨਿਸ਼ਾਨ ਲਾ ਲੈਣਾ। ਚਾਰ ਇੰਚ ਆਪਾਂ ਮਾਰਜਨ ਰੱਖ ਲਿਆ। ਹਾਂਜੀ, ਚਾਰ ਤੇ ਨਿਸ਼ਾਨ ਲਾ ਲਿਆ ਜੀ। ਹਾਂਜੀ, ਪੱਲੇ ਸਾਡੇ ਕੋਲ ਬਣੇ ਜੀ ਬੱਤੀ ਇੰਚ ਦੇ। ਹਾਂਜੀ, ਹੁਣ ਇੱਥੋਂ ਆਪਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਹੁਣ ਆਪਾਂ ਇਹਦੀ ਕਟਾਈ ਕਰ ਲੈਣੀ ਜੀ। ਬੱਤੀ ਇੰਚ ਤੇ ਕਟਾਈ ਕਰ ਲਈ ਆਪਾਂ। ਹਾਂਜੀ, ਆਪਾਂ ਹੁਣ ਇਹਨੂੰ ਫੋਲਡ ਕਰ ਲੈਣਾ। ਕਢਾਈ ਹੈ ਜੀ ਬਰਾਬਰ ਕਰ ਲੈਣੀ, ਦੋਨਾਂ ਪੱਲਿਆਂ ਦੀ ਕਢਾਈ ਬਰਾਬਰ ਕਰ ਲਈ ਜੀ। ਹਾਂਜੀ, ਹੈ ਆ ਤੇਰਾਂ ਦਾ ਅੱਧ ਸਾਡੇ ਕੋਲ ਆਇਆ ਜੀ ਸਾਢੇ ਛੇ। ਤੁਸੀਂ ਸਾਢੇ ਛੇ ਤੇ ਨਿਸ਼ਾਨ ਲਾ ਲੈਣਾ ਜੀ ਪੱਲਿਆਂ ਤੇ, ਨਿਸ਼ਾਨ ਲਾ ਲੈਣਾ ਜੀ ਪੱਲਿਆਂ ਤੇ। ਹਾਂਜੀ, ਫਿਰ ਇਹਨਾਂ ਦੀ ਕਟਾਈ ਕਰ ਲਓ ਜੀ ਦੋਨਾਂ ਪੱਲਿਆਂ ਦੀ। ਹਾਂਜੀ, ਪੱਲਿਆਂ ਦੀ ਸਾਈਡ ਤੋਂ ਜਿਹੜਾ ਕੱਪੜਾ ਬਚਿਆ ਜੀ, ਉਹਦੀ ਆਪਾਂ ਬੈਲਟ ਪਾ ਲੈਣੀ। ਸੱਤ ਇੰਚ ਦੀ ਆਪਾਂ ਬੈਲਟ ਤਿਆਰ ਕਰ ਲਈ ਜੀ। ਹਾਂਜੀ, ਸੱਤ ਇੰਚ ਦੀ ਬੈਲਟ ਪਾਣੀ ਆ ਜੀ। ਛੱਬੀ ਇੰਚ ਦੀ ਕਟਾਈ ਕਰਨੀ ਆ। ਬੈਲਟ ਪੱਚੀ ਇੰਚ ਤਿਆਰ ਆ ਸਾਡੇ ਕੋਲ। ਹਾਂਜੀ, ਛੱਬੀ ਇੰਚ ਦੀ ਕਟਾਈ ਕਰਨੀ ਜੀ ਬੈਲਟ ਦੀ ਆਪਾਂ। ਪੱਲਿਆਂ ਦੀ ਸਾਈਡ ਤੋਂ ਜਿਹੜਾ ਕੱਪੜਾ ਬਚਿਆ ਜੀ, ਉਹਦੀ ਆਪਾਂ ਬੈਲਟ ਦੀ ਕਟਾਈ ਕਰ ਲਈ, ਸੱਤ ਇੰਚ ਦੀ ਬੈਲਟ। ਸੌਖੇ ਤਰੀਕੇ ਨਾਲ ਜੀ ਕਢਾਈ ਵਾਲੀ ਸਲਵਾਰ ਦੀ ਕਟਾਈ। ਹਾਂਜੀ, ਹੁਣ ਆਹ ਸਾਡੇ ਕੋਲ ਕੱਪੜਾ ਬਚਿਆ ਜੀ, ਹੁਣ ਇਹਨੂੰ ਆਪਾਂ ਦੋਹਰਾ ਫੋਲਡ ਕਰ ਲੈਣਾ। ਹੁਣ ਆਪਾਂ ਕੱਢਣੇ ਜੀ ਕੁੰਦੇ। ਪੱਲੇ ਆਪਾਂ ਕੱਢ ਲਏ, ਸੱਤ ਇੰਚ ਦੀ ਬੈਲਟ ਕੱਢ ਕੇ ਬੱਤੀ ਇੰਚ ਦੇ ਪੱਲੇ ਨਿਕਲੇ ਆ ਜੀ। ਹੁਣ ਆਪਾਂ ਕੁੰਦੇ ਵੀ ਬੱਤੀ ਇੰਚ ਤੇ ਕੱਢਣੇ ਆ। ਹਾਂਜੀ, ਹੁਣ ਆਪਾਂ ਕੁੰਦਿਆਂ ਲਈ ਕੱਪੜੇ ਨੂੰ ਕਰ ਲਿਆ ਜੀ ਫੋਲਡ ਦੋਹਰਾ।
ਹੁਣ ਤੁਸੀਂ ਸੱਤ ਇੰਚ ਬੈਲਟ ਦਾ ਰੱਖ ਲੈਣਾ ਜੀ, ਜਿੱਦਾਂ ਆਪਾਂ ਪੱਲਿਆਂ ਦਾ ਰੱਖਿਆ ਸੀਗਾ। ਸੱਤ ਇੰਚ ਬੈਲਟ ਦਾ ਰੱਖ ਕੇ ਤੁਸੀਂ ਪੈਂਤੀ ਤੇ ਨਿਸ਼ਾਨ ਲਾ ਲੈਣਾ। ਹਾਂਜੀ, ਚਾਰ ਇੰਚ ਆਪਾਂ ਐਕਸਟਰਾ ਰੱਖ ਲੈਣਾ। ਹਾਂਜੀ, ਪੱਲੇ ਸਾਡੇ ਕੋਲ ਬੱਤੀ ਦੇ ਸੀ, ਕੁੰਦੇ ਵੀ ਆਪਾਂ ਕੋਲ ਬੱਤੀ ਦੇ ਆ ਜੀ। ਦੋ ਇੰਚ ਆਪਾਂ ਮੋਰੀ ਦਾ ਨਿਸ਼ਾਨ ਲਾ ਲੈਣਾ। ਹਾਂਜੀ, ਦੂਸਰੀ ਸਾਈਡ ਤੇ ਵੀ ਤੁਸੀਂ ਸੱਤ ਇੰਚ ਬੈਲਟ ਦਾ ਰੱਖ ਕੇ, ਹਾਂਜੀ, ਪੈਂਤੀ ਇੰਚ ਤੇ ਨਿਸ਼ਾਨ ਲਾ ਕੇ ਪੈਂਤੀ ਇੰਚ ਸਲਵਾਰ ਤਿਆਰ ਆ ਜੀ ਸਾਡੇ ਕੋਲ। ਚਾਰ ਇੰਚ ਆਪਾਂ ਐਕਸਟਰਾ ਰੱਖ ਲੈਣਾ। ਹਾਂਜੀ, ਦੋਨਾਂ ਸਾਈਡਾਂ ਤੋਂ ਬੱਤੀ ਬੱਤੀ ਇੰਚ ਰੱਖ ਕੇ ਦੋ ਇੰਚ ਮੋਹਰੀ ਲਈ ਨਿਸ਼ਾਨ ਲਾ ਲਓ ਜੀ। ਹਾਂਜੀ, ਹੁਣ ਤੁਸੀਂ ਜਿੱਥੇ ਮੋਹਰੀ ਰੱਖੀ ਜੀ ਇੱਕ ਸਾਈਡ ਤੇ ਤੇ ਦੂਜੀ ਸਾਈਡ ਤੇ ਮੋਹਰੀ ਰੱਖੀ ਕੁੰਦੇ ਦੀ, ਉਧਰ ਦੋਨਾਂ ਸਾਈਡਾਂ ਤੇ ਇਹ ਨਿਸ਼ਾਨ ਨੂੰ ਮਿਲਾ ਲੈਣਾ ਜੀ। ਇਹਨਾਂ ਨਿਸ਼ਾਨਾਂ ਨੂੰ ਆਪਸ ਇਦਾਂ ਨਿਸ਼ਾਨ। ਹਾਂਜੀ, ਹੁਣ ਤੁਸੀਂ ਇਹਨਾਂ ਦੀ ਕਟਾਈ ਕਰ ਲੈਣੀ। ਹਾਂਜੀ, ਕੁੰਦਿਆਂ ਦੀ ਕਟਾਈ ਕਰ ਲੈਣੀ ਜੀ ਤੁਸੀਂ। ਆਸਣ ਆਪਾਂ ਬਾਅਦ ਵਿੱਚ ਕੱਢਣਾ ਆ, ਕਿਉਂਕਿ ਕੱਪੜਾ ਘੱਟ ਸੀ ਸਾਡੇ ਕੋਲ। ਹਾਂਜੀ, ਹੁਣ ਆਹ ਕੁੰਦੇ ਨੂੰ ਇਸ ਕੁੰਦੇ ਦੇ ਰੱਖ ਕੇ ਉੱਪਰ ਜੀ ਆਸਣ ਦੀ ਕਟਾਈ ਕਰਨੀ ਆ ਆਪਾਂ। ਹਾਂਜੀ, ਹੁਣ ਤੁਸੀਂ ਇੱਥੇ ਆਸਣ ਰੱਖ ਲੈਣਾ ਜੀ ਸਾਢੇ ਦਸ ਤੇ, ਸਾਢੇ ਦਸ ਆਪਾਂ ਆਸਣ ਰੱਖਣਾ। ਇੱਥੋਂ ਆਸਣ ਦੀ ਕਟਾਈ ਪਾਣੀ ਜੀ। ਹਾਂਜੀ, ਇੱਥੋਂ ਹੁਣ ਤੁਸੀਂ ਆਸਣ ਦੀ ਕਟਾਈ ਕਰ ਦੇਣੀ ਜੀ। ਪੈਂਤੀ ਇੰਚ ਸਲਵਾਰ ਦੀ ਕਟਾਈ ਆ ਜੀ, ਕਢਾਈ ਵਾਲੀ ਸਲਵਾਰ ਦੀ ਕਟਾਈ।